ਤੁਸੀਂ ਦੇਖ ਰਹੇ ਹੋ ਡੱਲ ਟੀਵੀ ਤੇ ਮੈਂ ਹਾਂ ਜਗਜੀਤ ਸਿੰਘ ਡੱਲ, ਤੇ ਅੱਜ ਇੱਕ ਐਸੇ ਪਰਿਵਾਰ ਦੇ ਕੋਲ ਪਹੁੰਚੇ ਹਾਂ ਜੋ ਹਸਪੀਟਲ ਦੇ ਵਿੱਚ ਜਿਨ੍ਹਾਂ ਦੀ ਪੰਦਰਾਂ ਸਾਲਾ ਬੇਟੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਇੱਕ ਹਸਪੀਟਲ, ਨਿੱਜੀ ਹਸਪੀਟਲ ਦੇ ਬੈੱਡ ਤੇ ਲੜ ਰਹੀ ਹੈ। ਤਾਂ ਜਦ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰ ਦਾ ਜਿਹੜਾ ਪਿਛੋਕੜ ਆ ਬਹੁਤ ਹੀ ਗਰੀਬੀ ਦੇ ਨਾਲ ਜੁੜਿਆ ਹੈ ਤੇ ਪਿਤਾ ਜਿਹੜਾ ਉਹ ਦਿਹਾੜੀ ਧੱਪਾ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ, ਪਰ ਉਸ ਧੀ ਨੂੰ ਜਿਹੜੀ ਆ ਉਹ ਸਕੂਲ ਦੇ ਵਿੱਚ ਪੜ੍ਹਦੀ ਸੀ ਤਾਂ ਅਚਾਨਕ ਸ਼ੂਗਰ ਤੇ ਉਸ ਤੋਂ ਬਾਅਦ ਜਿਹੜੀਆਂ ਡਾਕਟਰਾਂ ਵੱਲੋਂ ਅਤੇ ਪਰਿਵਾਰ ਵੱਲੋਂ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ ਕਿ ਉਸ ਦੀਆਂ ਜਿਹੜੀਆਂ ਕਿਡਨੀਆਂ ਖਰਾਬ ਹੋ ਗਈਆਂ। ਜਦੋਂ ਕਿਡਨੀਆਂ ਖਰਾਬ ਹੁੰਦੀਆਂ ਤਾਂ ਹਸਪੀਟਲ ਲੈ ਕੇ ਆਉਂਦੇ, ਤਾਂ ਉੱਥੇ ਜਦੋਂ ਡਾਕਟਰ ਸਾਹਿਬ ਚੈੱਕ ਕਰਦੇ ਆ ਤਾਂ ਕਿਡਨੀਆਂ ਦੇ ਵਿੱਚ ਤੇ ਸ਼ੂਗਰ ਜਿਹੜੀ ਉਹਨਾਂ ਦੀ ਕਾਫੀ ਆਉਂਦੀ ਆ, ਤਾਂ ਪਰਿਵਾਰ ਨੂੰ ਉਸ ਟਾਈਮ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਤਾਂ ਉਸ ਤੋਂ ਬਾਅਦ ਪਰਿਵਾਰ ਆਪਣੀ ਜਿਹੜੀ ਜੇਬ ਦੇ ਵਿੱਚੋਂ ਇਲਾਜ ਕਰਵਾਉਂਦਾ ਜਿੰਨੀ ਜੋਗਾ ਹੈਗਾ ਸੀ, ਪਰ ਅੱਜ ਲਗਾਤਾਰ ਪੰਜ ਦਿਨ ਬੀਤ ਜਾਣ ਦੇ ਬਾਵਜੂਦ ਵੀ ਜਿਹੜਾ ਪਰਿਵਾਰ ਆਪਣੀ ਉਸ ਬੇਟੀ ਦਾ ਇਲਾਜ ਕਰਵਾ ਰਿਹਾ, ਪਰ ਹੁਣ ਸਭ ਤੋਂ ਵੱਡੀ ਮੁਸ਼ਕਲ ਕਿ ਇਲਾਜ ਅੱਗੇ ਤੁਰਨਾ ਤਾਂ ਪੈਸੇ ਦੀ ਕਮੀ ਆ। ਤਾਂ ਪਰਿਵਾਰ ਨੇ ਸਮੂਹ ਸਮਾਜ ਸੇਵੀ ਅਤੇ ਐਨ ਆਰ ਆਈ ਵੀਰਾਂ ਨੂੰ ਇੱਕ ਅਪੀਲ ਜਿਹੜੀ ਉਹ ਕਰਨੀ ਕਿ ਉਸ ਧੀ ਨੂੰ, ਉਹਨਾਂ ਦੀ ਨੂੰ ਬਚਾ ਲਿਆ ਜਾਵੇ, ਕਿਉਂਕਿ ਪਰਿਵਾਰ ਜਿਹੜਾ ਉਹ ਕਾਫੀ ਗਰੀਬ ਪਰਿਵਾਰ ਦੇ ਨਾਲ ਸੰਬੰਧ ਕਰਦਾ। ਤਾਂ ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਜਿਹੜੀਆਂ ਗਰੀਬੀ ਦੇ ਕਾਰਨ ਕਈਆਂ ਦੇ ਮਾਪਿਓ ਤੇ ਕਈਆਂ ਦੇ ਬੱਚੇ ਜਿਹੜੇ ਉਹ ਇਲਾਜ ਤੋਂ ਬਿਨਾਂ ਹੀ ਇਸ ਜਿਹੜੇ ਤੁਰ ਜਾਂਦੇ ਤੇ ਵੱਡੀਆਂ ਵੱਡੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਕੁਝ ਇਹਨਾਂ ਵੱਲ ਧਿਆਨ ਦਿੰਦੀਆਂ, ਪਰ ਕੁਝ ਜਿਹੜੇ ਉਹ ਨਹੀਂ ਵੀ ਧਿਆਨ ਦਿੰਦੇ। ਤਾਂ ਪਰਿਵਾਰ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਆਪਾਂ ਕਰਦੇ ਹਾਂ ਬਾਕੀ ਗੱਲਬਾਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਗੁਰਸੇਵਕ ਸਿੰਘ ਹੈ ਜੀ।
ਬੇਟੀ ਦਾ ਕੀ ਨਾਂ ਸੀ?
ਕਵਲਜੀਤ ਕੌਰ ਹੈ ਜੀ।
ਕਿਹੜਾ ਪਿੰਡ ਤੁਹਾਡਾ?
dubli ਪਿੰਡ ਹੈ ਜੀ।
ਤੇ ਕੀ ਗੱਲਬਾਤ ਹੋਈ ਸਾਰੀ?
ਗੱਲ ਸਰਦਾਰ ਜੀ, ਛੇ ਕੁ ਮਹੀਨੇ ਵੀ ਆਪਾਂ ਨੂੰ ਸ਼ੂਗਰ ਦਾ ਪਤਾ ਲੱਗਾ ਸੀ ਜੀ।
ਹੂੰ
ਸ਼ੂਗਰ ਛੇ ਕੁ ਮਹੀਨਿਆਂ ਦੇ ਵਿੱਚ ਇੱਥੋਂ ਤੱਕ ਚੱਲ ਜੂਗੀ ਇਹ ਸਾਨੂੰ ਪਤਾ ਨਹੀਂ ਸੀ ਜੀ।
ਹੂੰ
ਤੇ ਹੁਣ ਜਿੰਨਾ ਕੁ ਕੁਝ ਹੈਗਾ ਸੀ ਤੇ ਉਹ ਸਾਰਾ ਵੇਚ ਵੱਟ ਕੇ ਤੇ ਆਪਾਂ ਇਹਦੇ ਉੱਤੇ ਲਾ ਚੁੱਕੇ ਹਾਂ। ਹੁਣ ਮੇਰੇ ਕੋਲ ਕੁਝ ਨਹੀਂ ਰਹਿ ਗਿਆ ਜੀ।
ਹੂੰ
ਤੇ ਮੈਂ ਆਪਦੀ ਬੇਟੀ ਨੂੰ ਬਚਾਉਣਾ ਚਾਹੁੰਦਾ ਵਾਂ ਤੇ ਸਾਰਿਆਂ ਅਗਾੜੀ ਹੱਥ ਜੋੜ ਕੇ ਬੇਨਤੀ ਹੈ ਵੀ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ। ਮੈਂ ਮੇਰੇ ਘਰ ਵੀ ਕੱਚੇ ਆ, ਮਤਲਬ ਵੀ ਛੱਤਾਂ ਉਹ ਵੀ ਮੀਂਹ ਦੇ ਕਾਰਨ ਡਿੱਗੀਆਂ ਪਈਆਂ ਵਾ, ਉਹ ਵੀ ਮੈਂ ਇੰਨੀ ਜੋਗਾ ਨਹੀਂ ਹੈਗਾ ਵੀ ਹੁਣ ਜਿੱਥੋਂ ਤੱਕ ਮੈਂ ਲੈ ਗਿਆ ਵਾਂ, ਤੇ ਹੁਣ ਮੇਰੀ ਮਦਦ ਕੀਤੀ ਜਾਵੇ ਜੀ।
ਪਰਿਵਾਰ ਦੇ ਵਿੱਚ ਵੀ ਕੌਣ ਕੌਣ ਹੈ ਤੇ ਜਿਹੜਾ ਤੁਸੀਂ ਕੀ ਕੰਮ ਕਰਦੇ?
ਮੈਂ ਮੈਂ ਇਕੱਲਾ ਇਕੱਲਾ ਹੀ ਹਾਂ ਜੀ, ਨਾ ਮੇਰਾ ਮਾਂ ਪਿਓ ਆ, ਨਾ ਕੋਈ ਭੈਣ ਭਰਾ ਜੀ, ਮੈਂ ਇਕੱਲਾ ਇਕੱਲਾ ਹੀ ਹਾਂ ਜੀ।
ਬੱਚੇ ਕਿੰਨੇ ਤੁਹਾਡੇ?
ਬੱਚੇ ਦੋ ਆ ਜੀ, ਇੱਕ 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 ਇਹ ਗੁੱਡੀ ਆ, ਇੱਕ ਲੜਕਾ ਜੀ।
ਕਿੰਨੇ ਦਿਨ ਹੋ ਗਏ ਹਸਪੀਟਲ ਦੇ ਵਿੱਚ ਤੁਹਾਨੂੰ?
ਇੱਥੇ ਅੱਜ ਪੰਜਵਾਂ ਦਿਨ ਆ ਜੀ।
ਤਾਂ ਹੁਣ ਕੀ ਦਿੱਕਤ ਆ ਰਹੀ ਆ?
ਦਿੱਕਤ ਹੁਣ ਜੀ ਇਲਾਜ ਦੀ ਆ ਰਹੀ ਹੈ, ਪੈਸੇ ਦੀ ਦਿੱਕਤ ਆ ਰਹੀ ਹੈ ਜੀ।
ਹੂੰ
ਹਾਂਜੀ।
ਤਾਂ ਕੋਈ ਮੋਬਾਈਲ ਨੰਬਰ ਚੱਲਦਾ ਤੁਹਾਡਾ?
ਹਾਂਜੀ, ਨੜਿਨਵੇਂ ਇੱਕ ਸੰਤਾਲੀ ਇਕਵੰਜਾ ਦੋ ਸੋਲਾਂ ਜੀ।
ਬੋਲ ਕੇ ਦੱਸੋ। ਇੱਕ ਵਾਰ ਫੇਰ ਬੋਲ ਦਿਓ।
ਨੜਿਨਵੇਂ ਇੱਕ ਸੰਤਾਲੀ ਇਕਵੰਜਾ ਦੋ ਸੋਲਾਂ।
ਕੋਈ ਵੀ ਦਾਨੀ ਸੱਜਣ ਜਾਂ ਐਨ ਆਰ ਆਈ ਵੀਰ ਇਸ ਪਰਿਵਾਰ ਤੇ ਜਾਂ ਇਸ ਧੀ ਤੇ ਤਰਸ ਕਰਕੇ ਜਿਹੜੀ ਇਹਨਾਂ ਦੀ ਮਦਦ ਕਰਨੀ ਚਾਹੁੰਦਾ, ਤਾਂ ਪਰਿਵਾਰ ਨੇ ਆਪਣਾ ਜਿਹੜਾ ਉਹ ਮੋਬਾਈਲ ਨੰਬਰ ਵਿੱਚ ਬੋਲਿਆ, ਤਾਂ ਤੁਸੀਂ ਸਿੱਧਾ ਇਹਨਾਂ ਦੇ ਨਾਲ ਸੰਪਰਕ ਕਰਕੇ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ। ਕੀ ਨਾਮ ਭੈਣ ਜੀ?
ਅਮਨਪ੍ਰੀਤ ਜੀ।
ਕਿਹੜਾ ਪਿੰਡ ਜੀ?
dubli.
ਤੇ ਇਹ ਬੇਟੀ ਦਾ ਕੀ ਨਾਂ ਸੀ ਤੇ ਕੀ ਗੱਲਬਾਤ ਹੋਈ ਸਾਰੀ?
ਇਹਦਾ ਨਾਂ ਕਵਲਜੀਤ।
ਹੂੰ।
ਸਕੂਲੇ ਜਾਂਦੀ ਹੁੰਦੀ ਸੀ, ਸਕੂਲੋਂ ਇੱਕਦਮ ਹੋ ਗਈ ਤੇ ਡਾਕਟਰ ਉਹਨਾਂ ਸਕੂਲ ਵਾਲਿਆਂ ਭੇਜ ਦਿੱਤਾ, ਆਂਦੇ ਵੀ ਘਰੇ ਚੱਲ ਜਾ ਕਵਲ।
ਹੂੰ। ਹੂੰ। ਹੂੰ।
ਘਰੇ ਆਈ ਤੇ ਸ਼ੂਗਰ ਚੈੱਕ ਕਰਵਾਈ, ਡਾਕਟਰ ਨੂੰ ਵਿਖਾਇਆ, ਉਹਨੇ ਕਿਹਾ ਵੀ ਇਹ ਮੈਨੂੰ ਐਂ ਲੱਗਦਾ ਵੀ ਇਹਨੂੰ ਸ਼ੂਗਰ ਆ ਜਾਵੇ, ਤੇ ਉਹ ਵਿਖਾਈ ਤੇ ਸ਼ੂਗਰ ਨਿਕਲੀ।
ਹੂੰ। ਹੂੰ।
ਛੇ ਮਹੀਨੇ ਉਹ ਚੱਲੇ ਸੀ, ਛੇ ਮਹੀਨਿਆਂ ਦੇ ਵਿੱਚ ਵਿੱਚ ਹੀ ਇਦਾਂ ਹੀ ਸਕੂਲ ਵਾਲਿਆਂ ਨੇ ਮੁੜ ਕੇ ਕਹਿ ਤਾ ਵੀ ਕਵਲ ਤੂੰ ਨਾ ਆਇਆ ਕਰ, ਤੈਨੂੰ ਪੇਪਰਾਂ 'ਚ ਬੁਲਾ ਲਾਂਗੇ, ਤੂੰ ਇੱਥੇ ਵੀ ਹੋ- ਹੋ ਜਾਨੀ ਆ, ਹੋਰ ਤਰ੍ਹਾਂ ਡਿੱਗ ਪੈਂਦੀ ਆ ਜਦੋਂ ਵੱਧਦੀ ਆ।
ਹੂੰ। ਹੂੰ।
ਤੇ ਛੇ ਮਹੀਨਿਆਂ ਦੇ ਵਿੱਚ ਵਿੱਚ ਹੀ ਇਦਾਂ ਹੋ ਗਈ ਹੈ।
ਹੁਣ ਕੀ ਮੁਸ਼ਕਲ ਆ ਰਹੀ ਤੁਹਾਨੂੰ?
ਹੁਣ ਮੁਸ਼ਕਲ ਵੀ ਡਾਕਟਰ ਸਾਹਿਬ ਜੀ ਨੇ ਵੀ ਜੋ ਸਾਡੇ ਕੋਲ ਹੈਗਾ ਸੀ ਅਸੀਂ ਲਾ ਚੁੱਕੇ ਆ, ਤੇ ਉਹਨੇ ਇਹਨਾਂ ਨੇ ਕਿਹਾ ਵੀ ਕਿਡਨੀਆਂ ਵਾਸ਼ ਕਰਾਉਣੀਆਂ ਪੈਣੀਆਂ, ਤੁਹਾਨੂੰ ਧਵਾਉਣੀਆਂ ਪੈਣੀਆਂ।
ਹੂੰ। ਹੂੰ।
ਹੁਣ ਅਸੀਂ ਇਲਾਜ ਖਣੋ ਅੱਜ ਤਿੰਨ ਦਿਨ ਹੋ ਚੱਲੇ ਵੀ ਨਹੀਂ ਹੜ ਤੋਂ ਜਾਇਆ ਜਾ ਰਿਹਾ।
ਇਸ ਤੋਂ ਪਹਿਲਾਂ ਕਿੰਨੇ ਕੁ ਪੈਸੇ ਜਿਹੜੇ ਲੱਗ ਚੁੱਕੇ ਤੁਹਾਡੇ?
ਲੱਖ ਦੇ ਲਾਗੇ।
ਕੋਈ ਲੱਖ ਲੱਖ ਦੇ ਲਾਗੇ ਚਲੇ ਗਿਆ ਜੀ।
ਹੁਣ ਕੀ ਮੰਗ ਕਰਦੇ ਸਮਾਜ ਸੇਵੀਆਂ ਤੋਂ?
ਅਸੀਂ ਇਹੋ ਹੀ ਚਾਹੁੰਦੇ ਵੀ ਸਾਡੀ ਬੱਚੀ ਬਚ ਜਾਵੇ ਤੇ ਸਾਡੀ ਮਦਦ ਕਰੋ ਜਿੰਨੀ ਵੀ ਹੁੰਦੀ ਵੀਰੋ।